ਹਾਂਜੀ, ਸਵਾਗਤ ਹੈ ਜੀ YouTube channel Deep dairy farm channel ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹਾਂ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਬਾਨਵੇਂ ਸੱਤ ਸੌ ਚੁਰਾਨਵੇਂ। ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਪਸ਼ੂ ਸੈਲੀ ਲੈ ਕੇ ਆਏ ਹਾਂ, ਤਿੰਨਾਂ ਬਾਰੇ ਜਾਣਕਾਰੀ ਪ੍ਰੋਪਰ ਬਾਈ ਤੋਂ ਲਵਾਂਗੇ। ਤਸੱਲੀ ਪਰਖ ਤੁਸੀਂ ਕਰ ਲੈਣੀ ਹੈ। ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਉੱਤੇ ਚੱਲਦਾ ਰਹਿਣਾ ਹੈਗਾ। ਆਓ ਕਰ ਲੈਣਾ ਗੱਲਬਾਤ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਤੇ ਪਿੰਡ ਦੱਸ ਦਈਏ ਜੀ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਨੇੜੇ ਤੇਰੇ ਪਿੰਡ ਬਾਈ?
ਨੇੜੇ ਨਿਉਰ ਘਣੀਆਂ ਬਾਈ, ਕੋਠਾ ਗੁਰੂ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਪੱਚੀ ਇਕੱਤੀ ਅੱਠ ਸਤਾਨਵੇਂ ਬਾਈ।
ਠੀਕ ਹੈ ਜੀ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਜੀ। ਬਾਈ ਜਿਹੜੇ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਸੂਆ ਕਿੰਨਾ ਜੀ?
ਬਾਈ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਜੀ?
ਇਹਨੂੰ ਬਾਈ ਅੱਜ ਪੰਦਰਾਂ ਕੁ ਦਿਨ ਹੋ ਗਏ।
ਬੱਚਾ ਜੀ?
ਵੱਛੀ ਹੈ ਬਾਈ ਮਗਰ।
ਅੱਛਾ, ਪੰਦਰਾਂ ਦਿਨ ਦਾ ਸਮਾਂ, ਬੱਚਾ ਮਗਰ ਵੱਛੀ ਹੈ, ਤੁਸੀਂ ਦੇਖ ਸਕਦੇ ਹੋ ਜੀ। ਕਿੰਨਾ ਦੁੱਧ ਤਿਆਰ ਆ ਬਈ ਭਾਂਡੇ 'ਚ ਪਾਉਣ ਵਾਲਾ?
ਬਾਈ ਇਹ ਵੀਹ ਲੀਟਰ ਜਮ੍ਹਾਂ ਤਿਆਰ ਆ।
ਭਾਵੇਂ ਕਿ ਭੈਣ ਭਰਾ ਦੋ ਟਾਈਮ ਚਵਾਈ ਕੱਢ ਲੈ।
ਭਲਾ ਤਿੰਨ ਟਾਈਮ ਚੋਲੇ ਬਾਈ। ਹਾਂ, ਉੱਨੀ ਤੋਂ ਵੀਹ ਨਿਬੜੂ ਬਾਈ।
ਠੀਕ ਹੈ ਜੀ। ਥਣਾਂ ਦੀ ਕਿਵੇਂ ਜੀ?
ਜਮ੍ਹਾਂ ਓਕੇ ਆ ਬਾਈ।
ਪਹਿਲੇ ਦੱਸ ਦਈਏ ਭਰਾ ਜਾਇਜ਼ ਜਿਹਾ ਮੁੱਲ ਇਹਦਾ।
ਇਹਦਾ ਬਾਈ ਪੈਂਹਠ ਹਜ਼ਾਰ ਆ।
ਵਿੱਚ ਮਾਨਤਾਨ ਜੀ।
ਮੈਂ ਮਾਨਤਾਨ ਹੋ ਜੂ।
ਲਿਆਓ ਬਈ, ਕੱਢ ਲਿਓ ਬਾਹਰ ਨੂੰ। ਦੋਸਤੋ ਪੰਦਰਾਂ ਕੁ ਦਿਨ ਸਮਾਂ ਹੋ ਗਿਆ ਸੂਈ ਨੂੰ, ਬਾਈ ਦੇ ਦੱਸਣ ਮੁਤਾਬਕ ਵੀਹ ਲੀਟਰ ਦਾ ਦੁੱਧ ਬਾਈ ਕਹਿੰਦਾ ਤਿਆਰ ਆ ਭਾਂਡੇ 'ਚ ਪਾਉਣ ਵਾਲਾ। ਬੱਚਾ ਮਗਰ ਮੈਨ ਗੱਲ ਵੱਛੀ ਮਿਲ ਜਾਣੀ ਆ। ਬਾਕੀ ਐਚ ਐਫ ਨਸਲ ਦੀ ਕੱਦ ਵੈਡ ਵਾਲੀ ਵੈੜ ਆ। ਥਣਾਂ ਦਾ ਸਾਈਜ਼ ਸੋਹਣਾ ਗਾ, ਰੋਕ ਲਈ ਭਰਾ।
ਬਾਕੀ ਬਾਈ ਠੰਡੀ ਸੀ ਲੱਗ
ਠੀਕ ਹੈ ਜੀ। ਠੰਡੀ ਸੀਲ ਬਾਈ ਕਹਿੰਦਾ ਪੂਰੀ ਆ। ਬਾਕੀ ਥਣ ਦੇਖੋ, ਗੁਲਾਬੀ ਥਣ ਆ, ਹੱਥੀ ਚਵਾਈ ਥਣ ਆ, ਚਾਰ ਹੀ ਥਣ ਆ ਪੂਰੇ ਗੈਪ 'ਚ ਲੱਗਿਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਦੱਸ ਦਿੰਦੇ ਆ ਆਪਾਂ, ਕੋਈ ਪੌਣੇ ਕਿ ਗਿਆਰਾਂ ਵਜੇ ਵੀਡੀਓ ਕਵਰ ਕਰ ਰਹੇ ਆ ਆਪਾਂ।
ਬੱਚੀ ਦਾ ਬਾਈ
ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਥਣ ਭਾਂਡੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਕਰ ਲਿਓ। ਜੇ ਆਪਾਂ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਲੇਵਾ ਦੁੱਧ ਨਾਲ ਭਰ ਭਰਿਆ ਦਿਖਾਈ ਦੇਣਾ ਸੀ। ਕਿੰਨਾ ਦੱਸਿਆ ਜੀ ਭਰਾ ਮੁੱਲ ਆਪਣਾ?
ਪੈਂਹਠ ਬਾਈ।
ਪੈਂਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਬਾਕੀ ਮੌਕੇ ਤੇ ਬਾਈ ਜ਼ਰੂਰ ਹੋ ਜੂਗਾ।
ਬਾਈ ਪੂ- ਉਹ ਪੂਰੀ ਠੰਡੀ ਸੀ ਲੱਗੀ ਐ ਨਾ ਮੰਨੇ ਲੈ।
ਠੀਕ ਹੈ ਯਾਰ, ਦੇਖ ਲਓ ਦੋਸਤੋ, ਬਾਕੀ ਤੁਸੀਂ ਘਰ ਆ ਕੇ ਚੈੱਕ ਤਸੱਲੀ ਪਰਖ ਆਪਦੀ ਕਰ ਹੀ ਲੈਣੀ ਹੈ।
ਜਿਵੇਂ ਮਰਜ਼ੀ ਲੈ।
ਬੱਚਾ ਆਪਾਂ ਦਿਖਾ ਦਿੰਦੇ ਆ ਬੱਸੀ, ਬੱਸੀ ਦੀ ਕੁਆਲਿਟੀ ਦੇਖੋ, ਕਿਆ ਬਾਤ ਆ, ਸਿਰੇ ਲੱਗੀ ਪਈ ਆ।
ਬੱਚੀ ਦਾ ਬੱਚੀ ਦਾ
ਚੰਗੀ ਸੇਵਾ ਸੰਭਾਲ ਕਰ ਲਓ, ਮਾਂ ਦੇ ਨਾਲ ਹੀ ਤਿਆਰ ਹੋ ਜਾਣੀ ਆ। ਇੱਕ ਨਾਲ ਇੱਕ ਫ੍ਰੀ ਵੱਛੀ ਮਿਲ ਜਾਣੀ ਹੈ। ਤੁਸੀਂ ਦੇਖ ਸਕਦੇ ਬੱਚੇ ਦੀ ਕੁਆਲਿਟੀ ਦੇਖੋ। ਬਾਕੀ ਵੈੜ 'ਚ ਵੀ ਸੁਨੱਖ ਪੁਣਾ ਬਹੁਤ ਆ। ਅੱਗੇ ਭਰਾ ਦੋ ਨੰਬਰ ਤੇ ਜੀ, ਜਰਸੀ ਤੋਂ ਸ਼ੁਰੂ ਕਰ ਲਓ।
ਦੋ ਨੰਬਰ ਤੇ ਬਾਈ ਇਹ ਤੋਕੜਾ ਤਿੰਨ ਚਾਰ ਕੁ ਮਹੀਨੇ ਹੋ ਗਏ ਸੂਈ ਨੂੰ ਇਹਨੂੰ।
ਹਾਂਜੀ।
ਤੇ ਹਾਂ, ਇਹਦੇ ਪੰਜ ਲੀਟਰ ਦੁੱਧ ਤਿਆਰ ਆ ਬਾਈ ਇਹਦਾ ਹੁਣ।
ਥਣਾਂ ਦੀ ਕਿਵੇਂ ਜੀ?
ਥਣਾਂ ਦੇ ਬਈ ਇੱਕ ਥਣ ਚੋਂ ਦੂਜਾ ਘੱਟ ਆ ਦੁੱਧ ਥੋੜਾ ਜਿਹਾ, ਤਿੰਨ ਹੀ ਮੰਨ ਲੈ ਭਲਾ ਕੋਈ ਪਿਛਲੇ ਖ- ਸੱਜੇ ਚੋਂ।
ਕਿਹੜੇ ਥਣ ਚੋਂ? ਪਿਛਲੇ ਜਾਂ ਸੱਜੇ ਚੋਂ?
ਪਰਲੇ। ਹਾਂ।
ਠੀਕ ਹੈ ਜੀ। ਬਾਕੀ ਪੰਜ ਕਿਲੋ ਦੁੱਧ ਤਿਆਰ ਆ ਹੈਂ।
ਹਾਂ, ਪੰਜ ਲੀਟਰ ਜਮਾਂ ਤਿਆਰ ਆ।
ਤੇ ਬਣੀ ਬਣੀ ਭਰਾ?
ਬਣੀ ਵੀ ਹਾਂ, ਛੱਬੀ ਤਰੀਕ ਦਾ ਟੀਕਾ ਭਰਾਇਆ, ਉਹ ਆਪਣੇ ਕੋਲ ਵੀਡੀਓ ਹੈਗੀ ਹੈ।
ਜਿਹੜੀ ਪਿਛਲੀ ਛੱਬੀ ਲੰਘ ਕੇ ਗਈ ਹੈ, ਯਾਨੀ ਕਿ ਮਹੀਨਾ ਹੋਇਆ ਨਾ ਕੱਲ੍ਹ ਪਰਸੋਂ ਤੱਕ।
ਹਾਂ, ਜਨਵਰੀ ਦੀ। ਹਾਂ, ਕੱਲ੍ਹ ਨੂੰ ਪਰਸੋਂ ਮਹੀਨਾ ਹੋ ਹਾਂ।
ਅੱਜ ਚੌਵੀ ਤਰੀਕ ਹੋ ਗਈ ਦੂਜੇ ਮਹੀਨੇ ਦੀ, ਦੋ ਕੁ ਦਿਨ ਕਰੀਬ ਰਹਿ ਗਏ।
ਹਾਂ।
ਓਕੇ ਜੀ, ਲਿਆਓ ਕੱਢ ਲਿਓ ਬਾਹਰ ਨੂੰ ਬਾਈ।
ਤੇ ਬਾਕੀ ਬਈ ਇੱਕ ਇਹਦੀ ਹੋਰ ਗੱਲ ਦਾ ਦੁੱਧ ਵੀ ਇਹਦਾ ਛਿਆਲੀ ਸੰਤਾਲੀ ਰੁਪਏ ਨੂੰ ਲੱਗਦਾ, ਭਲਾ ਕੋਈ ਫੈਂਟ ਕਢਾ ਲੇ।
ਠੀਕ ਹੈ ਜੀ। ਓਕੇ।
ਹਾਂ।
ਸੋ ਦੋਸਤੋ ਬਾਈ ਦੇ ਦੱਸਣ ਮੁਤਾਬਕ ਜੀ, ਭਰਾ ਸੂਆ ਕਿੰਨਵਾਂ ਜੀ ਇਹ?
ਸੂਆ ਦੂਜੇ ਬਾਈ ਸੂਈ ਵੀ ਹੈ।
ਦੂਜੇ ਸੂਆ ਸੂਈ ਬਾਈ ਕਹਿੰਦਾ।
ਪਿਛਲੇ ਮਹੀਨੇ ਦੀ, ਯਾਨੀ ਕਿ ਪਹਿਲੇ ਮਹੀਨੇ ਦੀ ਛੱਬੀ ਤਰੀਕ ਨੂੰ ਏਆਈ ਹੋਈ ਆ ਬਾਈ ਕਹਿੰਦਾ, ਅੱਜ ਚੌਵੀ ਤਰੀਕ ਹੋ ਗਈ। ਬਾਈ ਕੋਈ ਹਰਕਤ ਕੀਤੀ ਹੋਵੇ?
ਨਾ ਯਾਰ, ਉਦੋਂ ਬਾਅਦ ਤਾਂ ਕੁਛ ਨਹੀਂ ਬਾਈ ਕਿਸੇ ਨੂੰ।
ਠੀਕ ਆ ਜੀ, ਜਰਸੀ ਨਸਲ ਦੀ ਵਹਿੜ ਆ, ਪੰਜਾਬ ਵਾਲੀ ਜਰਸੀ ਆ।
ਬਾਕੀ ਠੰਡੀ ਸੀਲ ਬਾਈ ਬਾਹਲੀ ਹੈ, ਜਿੰਨੀ ਵੀ ਕਹਿ ਦੇ।
ਲਓ ਜੀ, ਤੁਸੀਂ ਦੇਖ ਸਕਦੇ ਆ ਬਾਈ ਆਪਾਂ ਨੂੰ ਹੱਥ ਲਓ, ਜਿਵੇਂ ਮਰਜ਼ੀ ਹੱਥ ਫੇੜੀ ਚੱਲ, ਕਹਿਣਾ ਤਾਂ ਕਰਮਾਂ ਵਾਲਾ ਕੁਛ ਹਾਈ ਨਹੀਂ।
ਲੈ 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 ਬਾਈ, ਲੈ ਬਾਈ, ਲੈ ਜਿਵੇਂ ਮਰਜ਼ੀ ਉਹ ਕਰੀ ਚੱਲ ਬਾਈ।
ਵੇਖੋ ਰੱਸਾ ਸੜਤਾ ਬਾਈ ਨੇ। ਬਾਕੀ ਥਣਾ ਦਾ ਗੈਪ ਸੋਹਣਾ ਤੁਸੀਂ ਦੇਖ ਸਕਦੇ ਆ। ਬਾਈ ਕਹਿੰਦਾ ਵੀ ਜਿਹੜਾ ਮੰਨ ਕੇ ਚਲੋ ਵੀ ਸੱਜੇ ਪਾਸੇ ਵਾਲਾ ਬਾਈ,
ਹਾਂ ਹਾਂ, ਪਰਲੇ ਸੱਜੇ ਪਾਸੇ
ਠੀਕ ਹੈ, ਉਧਰਲੇ ਪਾਸੇ ਬਾਈ ਕਹਿੰਦਾ ਵੀ ਕਿਹੜਾ ਥਾਣਾ ਉਹ ਘੱਟ ਆ।
ਹਾਂ, ਦੁੱਧ ਆਉਂਦਾ ਹਾਂ, ਆਪਣੇ ਹੁਣ ਭਲਾ ਤੈਂਦੀ ਮੰਗਦੇ ਬਾਈ ਯਾਰ।
ਬਾਕੀ ਦੂਜੇ ਤਿੰਨ ਥਾਣਾ ਬਾਈ ਓਕੇ ਆ। ਠੀਕ ਹੈ ਜੀ, ਯਾਨੀ ਕਿ ਭਰਾ ਕਹਿੰਦਾ ਵੀ ਤਿਲ ਮੰਨ ਕੇ ਆ ਜੇ। ਬਾਕੀ ਥਣਾ ਦੀ ਸਪੇਸ ਤੁਸੀਂ ਦੇਖ ਸਕਦੇ ਆ, ਚਾਰ ਹੀ ਥਾਣਾ ਪੂਰੇ ਵਧੀਆ ਸਪੇਸ ਤੇ ਲੱਗੇ ਹੋਏ ਆ।
ਦੁੱਧ ਆਉਂਦਾ ਗਾ।
ਤੇ ਭਰਾ ਇਹਦਾ ਮੁੱਲ ਜਾਇਜ਼ ਆ?
ਇਹਦਾ ਬਾਈ ਤੇਰਾਂ ਹਜ਼ਾਰ ਹੈ ਯਾਰ।
ਮਾਨ ਤਾਨ ਜੀ।
ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ।
ਬਾਕੀ ਠੰਡੀ ਸੀਲ ਦਿਖਾ ਬਈ ਯਾਰ, ਠੰਡੀ ਸੀਲ ਪੂਰੀ ਹੈ।
ਲਓ ਜੀ, ਦੇਖ ਸਕਦੇ ਹੋ ਤੁਸੀਂ। ਲਓ ਬਾਈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿਣਾ ਤਾਂ ਕੁਛ ਆਈ ਨਹੀਂ।
ਜਿਵੇਂ ਮਰਜ਼ੀ ਭਲਾ ਕੋਈ ਜਵਾਕ, ਭਲਾ ਜਵਾਕ ਚੋਈ ਚੱਲੇ, ਲੈ ਭਲਾ ਪੁੱਠੇ ਪਾਸੇ ਬਹਿ ਜਾ।
ਲੈ ਸਿੱਧੇ ਪਾਸੇ ਬਹਿ ਭਾਵੇਂ ਪੁੱਠੇ ਪਾਸੇ ਬਹਿ ਜਾ, ਪੈਰ ਤਾਂ ਚੱਕਣਾ ਨਹੀਂ ਹੈਗਾ। ਤੇਰਾਂ ਹਜ਼ਾਰ ਦੇ ਵਿੱਚੋਂ ਮਾਨ ਤਾਨ ਭਰਾ।
ਹਾਂ ਹਾਂ, ਕਰ ਦਿਆਂਗੇ।
ਠੀਕ ਹੈ ਜੀ, ਬਿਲਕੁਲ ਜਾਇਜ਼ ਮੁੱਲ ਆ ਦੋਸਤੋ, ਤੇਰਾਂ ਹਜ਼ਾਰ ਰੁਪਈਆ। ਬਾਕੀ ਆਏ ਗਏ ਭੈਣ ਭਰਾ ਦਾ ਮਾਨ ਤਾਨ ਜ਼ਰੂਰ ਹੋ ਜਾਊਗਾ। ਅੱਗੇ ਭਰਾ ਲਾਸਟ ਤੇ ਤਿੰਨ ਨੰਬਰ ਤੇ
ਇਹ ਵੀ ਬਾਈ ਦੂਜਾ ਸੂਆ ਸੂਈ ਵੀ ਆ।
ਇਹ ਵੀ ਭਰਾ ਜਰਸੀ ਆ ਗਈ।
ਹਾਂ, ਇਹ ਜਰਸੀ ਚ ਆ ਬਾਈ।
ਕਦੋਂ ਸੂਈ ਆ ਬਾਈ ਇਹ?
ਇਹਨੂੰ ਬਾਰਾਂ ਤੇਰਾਂ ਦਿਨ ਹੋ ਗਿਆ, ਬੱਚਾ ਬਈ ਇਹਦੇ ਮਗਰ।
ਬਾਰਾਂ ਤੋਂ ਤੇਰਾਂ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਬੱਚਾ ਆਇਆ ਗਿਆ। ਤੇ ਕਿੰਨਾ ਦੁੱਧ ਤਿਆਰ ਆ ਬਾਈ?
ਇਹਦਾ ਬਾਈ ਬਾਰਾਂ ਤੋਂ ਤੇਰਾਂ ਲੀਟਰ ਤਿਆਰ ਹੋ ਗਿਆ।
ਠੀਕ ਹੈ ਜੀ, ਭੈਣ ਭਰਾ ਦੋ ਟਾਈਮ ਚਵਾਈ ਕਰਕੇ ਲੈ ਜੇ।
ਹਾਂ, ਤਿੰਨ ਟਾਈਮ ਚੋਲੇ ਬਾਈ, ਕੋਈ ਚੱਕਰ ਨੀ।
ਠੀਕ ਹੈ, ਬਾਰਾਂ ਤੋਂ ਤੇਰਾਂ ਕਿਲੋ। ਥਾਣਾ ਦੀ ਓਕੇ ਜੀ?
ਹਾਂ, ਬਾਰਾਂ ਤੇਰਾਂ ਕਿਲੋ। ਥਣਾ ਥਣਾ ਦੀ ਜਮਾ ਓਕੇ ਬਾਈ ਇਹ।
ਕੱਢ ਲਿਆ ਬਾਹਰ ਨੂੰ ਬਾਈ। ਦੋਸਤੋ ਬਾਰਾਂ ਤੋਂ ਤੇਰਾਂ ਦਿਨ ਹੋ ਗਏ ਸੂਈ ਨੂੰ ਸਮਾਂ, ਤੇ ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਆ ਬਾਈ ਕਹਿੰਦਾ। ਅਗਲਾ ਭੈਣ ਭਰਾ ਆਪਦਾ ਤਸੱਲੀ ਕਰਕੇ ਲੈ ਜੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਭਰਾ ਨੇ ਵੀ ਪੈਸੇ ਲਾਏ ਹੋਏ ਆ। ਥਾਣਾ ਦੀ ਬਾਈ ਕਹਿੰਦਾ ਓਕੇ ਆ ਜਮਾਂ। ਬਾਕੀ ਕੱਦ ਬੈੱਡ ਚੰਗਾ, ਰੰਗ ਪ੍ਰਿੰਟ ਵੀ ਚੰਗਾ ਵੈੜ ਦਾ। ਲਓ ਪੰਜਾਬ ਵਾਲੀ ਜਰਸੀ ਇਹ ਆ ਜਾਂਦੀ ਆ। ਬਾਕੀ ਥਣਾ ਦਾ ਗੈਪ ਦਿਖਾ ਦਿੰਦੇ ਆਪਾਂ, ਚਾਰ ਹੀ ਥਾਣਾ ਪੂਰੀ ਸਪੇਸ ਤੇ ਲੱਗਿਆ, ਤੋਰਾ ਫੇਰਾ ਵੈੜ ਦਾ ਚੈੱਕ ਕਰ ਸਕਦੇ ਆ। ਲਓ ਜੀ ਮੋੜ ਲਈ ਭਰਾ, ਇਹਦਾ ਬਾਈ ਜਾਇਜ਼ ਆ ਮੁੱਲ।
ਬਾਕੀ ਬਾਈ ਠੰਡੀ ਆ, ਕੋਈ ਐ ਨਹੀਂ ਗੱਲ
ਠੀਕ ਆ ਜੀ, ਆਹ ਦੇਖ ਸਕਦੇ ਹੋ ਤੁਸੀਂ, ਠੰਡੀ ਸੀਲ ਪੂਰੀ ਰੱਜ ਕੇ ਆ। ਤੇ ਕੀ ਮੁੱਲ ਕਰਦੇ ਆ ਬਾਈ?
ਹੈ ਬਾਈ। ਇਹਦਾ ਤਰਤਾਲੀ ਹਜ਼ਾਰ।
ਤਰਤਾਲੀ ਹਜ਼ਾਰ ਰੁਪਏ ਜੀ, ਮਾਨ ਤਾਨ ਜੀ।
ਹਾਂ ਹਾਂ ਹਾਂ, ਮਾਨਤਾਨ ਹੋ ਜੂ ਬਾਈ।
ਓਕੇ। ਸੋ ਦੋਸਤੋ ਚਾਲੀ ਤੇ ਤਿੰਨ ਤਰਤਾਲੀ ਹਜ਼ਾਰ ਵਿੱਚੋਂ ਮਾਨ ਤਾਨ ਬਾਈ ਕਹਿੰਦਾ ਆਏ ਗਏ ਭੈਣ ਭਰਾ ਦਾ ਜ਼ਰੂਰ ਕੀਤਾ ਜਾਊਗਾ। ਇੱਕ ਨੰਬਰ ਤੇ ਮੁੱਲ ਪੈਂਹਠ ਹਜ਼ਾਰ ਰੁਪਈਆ ਸੀ, ਦੋ ਨੰਬਰ ਤੇ ਮੁੱਲ ਤੇਰਾਂ ਹਜ਼ਾਰ ਰੁਪਈਆ। ਮਾਨ ਤਾਨ ਤਿੰਨਾਂ ਨਗਾਂ 'ਚ ਹੋ ਜਾਊਗਾ, ਕੋਈ ਗੱਲ ਨਹੀਂ, ਕੋਈ ਲੋਹੇ ਤੇ ਲਕੀਰ ਖਿੱਚੀ ਜਾਂਦੀ ਹੁੰਦੀ। ਆਏ ਗਏ ਭੈਣ ਭਰਾ ਦਾ ਮਾਨ ਤਾਨ ਬਾਈ ਕਹਿੰਦਾ ਜ਼ਰੂਰ ਕੀਤਾ ਜਾਊਗਾ। ਬਾਈ ਦਾ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ। ਤੇ ਵੀਡੀਓ ਨੂੰ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।